Sarbjit sangrurvi ਦੀ ਰਚਨਾ। ਓ ਵੀ ਦਿਨ ਸਨ ਕਦੇ ਸੋਹਣੇ ਹੋ, ਓ ਵੀ ਦਿਨ ਸਨ ਕਦੇ ਸੋਹਣੇ, ਜਦ ਸਜ ਧਜ ਕੇ ਆਉਂਦੀ ਸੀ। ਓ ਵੀ ਦਿਨ ਸਨ ਕਦੇ ਸੋਹਣੇ, ਜਦੋਂ ਸਜ ਧਜ ਕੇ ਆਉਂਦੀ ਸੀ। ਦੇਖ ਦੇਖ ਕੇ ਮੁਖੜੇ ਮੇਰੇ ਨੂੰ, ਦੇਖ ਦੇਖ ਕੇ ਮੁਖੜੇ ਮੇਰੇ ਨੂੰ, ਉਹ ਰਹਿੰਦੀ ਮੁਸਕਰਾਉਂਦੀ ਸੀ, ਉਹ ਰਹਿੰਦੀ ਮੁਸਕਰਾਉਂਦੀ ਸੀ। ਪਤਾ ਨਹੀਂ ਕਿਹੜੀ ਗੱਲੋਂ, ਪਤਾ ਨਹੀਂ ਕਿਹੜੀ ਗੱਲੋਂ ਹੁਣ ਸਤਾਉਂਦੀ ਰਹਿੰਦੀ ਏ। ਪਤਾ ਨਹੀਂ ਕਿਹੜੀ ਗੱਲੋਂ ਸੌ ਸੌ ਵੱਟ ਮੱਥੇ ਤੇ ਪਾਉਂਦੀ ਰਹਿੰਦੀ ਏ। ਪਤਾ ਨਹੀਂ ਕਿਹੜੀ ਗੱਲੋਂ ਬੇਰੁਖੀ ਦਿਖਾਉਂਦੀ ਰਹਿੰਦੀ ਏ।